ਵੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਕਰਦੇ ਆ ਆਪਣੇ ਵਲੌਗ ਦੇ ਵਿੱਚ। ਮਿੱਤਰੋ, ਅੱਜ ਹੈਗਾ ਦਿਨ ਤੀਜਾ। ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਆਪਣੇ ਜਾਨਵਰ ਦਿਖਾਉਣੇ ਆ ਮਿੱਤਰੋ। ਲੋ ਵੀ ਮਿੱਤਰੋ, ਆਪਣੇ ਜਾਨਵਰ ਚੈੱਕ ਕਰੋ। ਹਜੇ ਦਾਣੇ ਦਾ ਟਾਈਮ ਨਹੀਂ ਹੋਇਆ, ਦਾਣੇ ਰੋਕ ਕੇ ਪਾਉਣੇ ਆ। ਤਾਂ ਤਾਂ ਮਿੱਤਰੋ, ਤੁਹਾਡੇ ਲਈ ਇੱਕ ਸਾਈਡ ਨਿਊਜ਼। ਆਪਣੇ ਦੋ ਬੱਚੇ ਮਰ ਚੁੱਕੇ ਆ। ਇੱਕ ਕੋਲ ਕਬੂਤਰ ਦਾ ਬੱਚਾ ਮਰ ਗਿਆ ਤੇ ਇੱਕ ਚਿੱਟਾ ਬੱਚਾ ਮਰ ਗਿਆ ਜਿਹਨੂੰ ਬਦਾਮ ਦਿੰਦੇ ਸੀਗੇ। ਤਾਂ ਬਹੁਤ ਹੀ ਮਾੜੀ ਗੱਲ ਹੋਈ ਆਪਣੇ ਨਾਲ। ਤਾਂ ਲੋ ਵੀ ਮਿੱਤਰੋ, ਆਪਾਂ ਆਪਣੇ ਲੰਡੇ ਕਬੂਤਰ ਦਾ ਮਾਰਦੇ ਆ ਓਲਾ। ਲੋ ਵੀ ਮਿੱਤਰੋ, ਲੰਡੇ ਕਬੂਤਰ ਨੂੰ ਬਿਠਾਤਾ ਆਪਾਂ ਛਤਰੀ ਤੇ, ਤੇ ਦੂਜੇ ਬਾਕੀ ਬੱਚਿਆਂ ਨੂੰ ਵੀ ਬਹਾਉਣੇ ਦਾਣੇ ਦੂਣੇ ਬਹਾਉਣ ਤੋਂ ਬਾਅਦ। ਇੱਕ ਵਾਰੀ ਤੁਹਾਨੂੰ ਇੱਕ ਹੋਰ ਕਬੂਤਰ ਵੀ ਦਿਖਾਉਣੇ ਆ। ਚੈੱਕ ਕਰੋ ਮਿੱਤਰੋ ਕਬੂਤਰ ਬੈਠੇ। ਲੋ ਵੀ ਮਿੱਤਰੋ, ਤਿੰਨੇ ਕਬੂਤਰ ਛਤਰੀ ਤੇ ਬੈਠੇ, ਚੈੱਕ ਕਰੋ ਕਿੰਨੇ ਘੈਂਟ ਲੱਗਦੇ ਤਿੰਨੇ ਕਬੂਤਰ। ਇੱਕ ਚਿੱਟੀਆਂ ਦਾ, ਇੱਕ ਸ਼ਾਹ ਅੱਖਾਂ ਤੇ ਇੱਕ ਖੱਟੀਆਂ ਦਾ, ਤਿੰਨੇ ਅਲੱਗ-ਅਲੱਗ ਅੱਖਾਂ ਦੇ ਆ ਮਿੱਤਰੋ। ਛਤਰੀ ਤੇ ਬੈਠੇ ਚੈੱਕ ਕਰੋ ਕਿੰਨੇ ਸੋਹਣੇ ਲੱਗਦੇ ਪਏ ਆ। ਲੋ ਵੀ ਮਿੱਤਰੋ, ਅੱਜ ਨਵੇਂ ਕਬੂਤਰ ਉੱਡੇ ਫਿਰਦਾ, ਕਿਸੇ ਦਾ ਬਾਹਰੋਂ ਆਇਆ ਵਾ ਕਬੂਤਰ, ਨਿਕਲ ਕੇ ਉੱਡਾ ਫਿਰਦਾ। ਆਪਾਂ ਛਤਰੀ ਭੜਕਾ ਕੇ ਦੇਖਦੇ ਆ, ਜੇ ਆਪਣੇ ਕੋਲੇ ਆਉਂਦਾ ਤਾਂ ਫੜ ਕੇ ਤੁਹਾਨੂੰ ਵੀ ਦਿਖਾਉਣੇ ਆਗਾ। ਆਹ ਫਿਰਦਾ ਮਿੱਤਰੋ ਕਬੂਤਰਾਂ ਦੇ ਨਾਲ ਰਲਿਆ। ਮਿੱਤਰੋ, ਜਿਹੜਾ ਕਬੂਤਰ ਫੜਨ ਦੀ ਕੋਸ਼ਿਸ਼ ਕਰੀ ਜਾਂਦੇ, ਉਹ ਸਾਹਮਣੇ ਗੁਰਦੁਆਰੇ ਤੇ ਜਾ ਕੇ ਬਹਿ ਗਿਆ। ਤੁਹਾਨੂੰ ਵੀ ਜ਼ੂਮ ਕਰਕੇ ਦਿਖਾਉਣੇ ਆ। ਉਹ ਬੈਠਾ ਕਬੂਤਰ, ਜੇ ਉੱਡਾ ਦਾ ਵੇਖਦੇ ਆ ਭੜਕਾ ਕੇ ਛਤਰੀ, ਆਉਂਦਾ ਛਤਰੀ ਤੇ। ਮਿੱਤਰੋ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ, ਮਿਲਦੇ ਆ ਅਗਲੇ ਵਲੌਗ ਦੇ।